Point News T V ਦੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਮੈਂ ਤੁਹਾਨੂੰ ਉਸ ਸ਼ਖਸ ਨੂੰ ਮਿਲਾਉਣ ਜਾ ਰਿਹਾ ਜਿਨ੍ਹਾਂ ਨੇ ਤੁਸੀਂ ਸਾਥ ਨਿਭਾਣਾ ਸਾਥੀਆ ਤੇ ਤੋਂ ਲੈ ਕੇ Munda Rockstar ਫਿਲਮ ਦੇ ਵਿੱਚ ਕਿਰਦਾਰ ਨਿਭਾਇਆ ਅਹ
ਹਾਂਜੀ, thank you so much ਜੀ, ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤੁਹਾਨੂੰ।
ਗੱਲ। ਸਤਿ ਸ਼੍ਰੀ ਅਕਾਲ।
ਤੇ ਹਾਂਜੀ, ਹੁਣ ਸਾਡੀ ਫਿਲਮ ਆਈ ਹੈ Munda Rockstar ਜੀ, ਤੇ ਆ ਗਿਆਰਾਂ ਤਰੀਕ ਨੂੰ ਰਿਲੀਜ਼ ਹੋਈ ਹੈ। ਤੇ ਬਸ ਮੈਂ ਇਹ ਅਪੀਲ ਕਰਨਾ ਚਾਹੁੰਦਾ ਕਿ ਸਾਰੇ ਇੱਕ ਵਾਰੀ ਇਹ ਫਿਲਮ ਦੇਖਣ ਔਰ ਦੇਖਣੀ ਵੀ ਚਾਹੀਦੀ ਹੈ। ਔਰ I think ਇਸ ਇਹ ਇਸ ਕਰਕੇ ਵੀ ਹੈ ਕਿਉਂਕਿ ਜਿਹੜੀ ਲੋਹੜੀ ਹੈ ਉਹ ਨਵਾਂ ਸਾਲ ਹੈ। ਮੈਂ ਚਾਹੁੰਦਾ ਕਿ ਜਿਹੜਾ ਨਵਾਂ ਸਾਲ ਹੈ ਉਹ ਵਧੀਆ ਜਾਵੇ ਮੇਰਾ, ਔਰ ਜਿਹੜੀ ਲੋਹੜੀ ਹੈ ਮੇਰੀ ਉਹ ਤੁਸੀਂ ਜਿੰਨੇ ਵੀ ਦਰਸ਼ਕ ਨੇ ਮੇਰੇ, ਜਿੰਨੇ ਵੀ ਫੈਨਸ ਨੇ ਸਾਰੇ, ਉਹ ਲੋਹੜੀ ਜਿਹੜੀ ਮੇਰੀ ਹੈ ਨਾ ਜਾ ਕੇ ਥੀਏਟਰ 'ਚ ਮੈਨੂੰ ਦੇ।
ਬਿਲਕੁਲ ਜੀ, ਬਿਲਕੁਲ। ਅਹ ਇਹਨਾਂ ਦੀ ਜਿਹੜੀ ਜਰਨੀ ਆ, ਇਹਨਾਂ ਦਾ ਜਿਹੜਾ ਜਨਮ ਭੂਮੀ ਆ, ਉਹ ਮਲੇਰਕੋਟਲਾ ਤੋਂ ਸ਼ੁਰੂ ਹੋ ਕੇ ਬੰਬੇ ਬੰਬੇ ਤੱਕ ਇਹਨਾਂ ਦਾ ਜਿਹੜਾ ਸਫ਼ਰ ਆ ਉਹ ਕਿਸ ਤਰ੍ਹਾਂ ਦਾ ਰਿਹਾ, ਉਹ ਆਪਾਂ ਦ- ਇਹਨਾਂ ਤੋਂ ਜ਼ਰੂਰ ਸਾਡੇ ਦਰਸ਼ਕ ਜਾਣਨਾ ਚਾਹਣਗੇ ਜੀ।
ਮੇਰਾ ਜੀ ਜਿਹੜਾ ਸਫ਼ਰ ਹੈ ਅ, ਮਲੇਰਕੋਟਲੇ ਤੋਂ ਲੈ ਕੇ ਬੰਬੇ ਤੱਕ ਦਾ, ਉਹ ਬਹੁਤ ਹੀ ਘੈਂਟ ਤੇ ਬਹੁਤ ਹੀ ਅਲੱਗ ਰਿਹਾ ਤੇ ਉਹਦੇ ਵਾਸਤੇ ਵੀ ਮੈंने ਬਹੁਤ ਮਿਹਨਤ ਕੀਤੀ ਹੈ, ਹੈ ਨਾ। ਤੇ ਮੈਨੂੰ ਇਹ ਵੀ ਹੈ ਨਾਲ ਨਾਲ ਅ, ਕਿ ਉਸ ਸਫ਼ਰ ਦੇ ਵਿੱਚ ਜੋ ਮੈंने ਹਾਰਡ ਵਰਕ ਕੀਤਾ ਹੈ, ਉਸ ਸਫ਼ਰ ਦੇ ਵਿੱਚ ਜਿਸ ਜਿਸ ਕਹਿ- ਅ, ਕਠਿਨਾਈਆਂ ਦਾ, ਚੈਲੰਜਿੰਗ ਦਾ ਮੈंने ਸਾਹਮਣਾ ਕੀਤਾ ਹੈ, ਉਹ ਮੈਨੂੰ ਕਰਕੇ ਹੀ ਬਹੁਤ ਮਜ਼ਾ ਆਇਆ। ਔਰ ਮੈਨੂੰ ਥੋੜ੍ਹਾ ਜਿਹਾ ਪ੍ਰਾਊਡ ਵੀ ਫੀਲ ਹੁੰਦਾ ਕਿ ਮੈਂ ਉਸ ਜਰਨੀ ਨੂੰ ਕ੍ਰਾਸ ਕਰਕੇ ਨਿਕਲਿਆ ਅੱਗੇ ਔਰ ਫਿਰ ਜਾ ਕੇ ਮੈਂ ਇੱਕ ਆਪਣਾ ਇੱਕ ਮੁਕਾਮ ਬਣਾਇਆ। ਔਰ ਮੁਕਾਮ ਬਣਾਉਣ ਤੋਂ ਪਹਿ- ਬਾਅਦ ਮੈंने ਆਪਣੀ ਇੱਕ ਪਹਿਚਾਣ ਬਣਾਈ ਹੈ ਔਰ ਪਹਿਚਾਣ ਤੋਂ ਬਾਅਦ ਜਾ ਕੇ ਮੈंने ਇਹ ਥੋੜ੍ਹੀ ਜਿਹੀ ਜਿਹੜੀ ਆਪਣਾ ਨਾਮ ਹੈ ਇਹਨੂੰ ਹਾਸਲ ਕੀਤਾ ਹੈ, ਜਿਸ ਨੂੰ ਸਾਰੀ ਦੁਨੀਆ ਅੱਜ ਜਾਣਦੀ ਹੈ ਜੀ, ਹੈ ਨਾ।
ਬਿਲਕੁਲ ਜੀ।
ਔਰ ਇੱਕ ਇਹ ਵੀ ਚੀਜ਼ ਹੈ ਕਿ ਮੈਂ ਆਪਣੇ ਮਲੇਰਕੋਟਲੇ ਸ਼ਹਿਰ ਦਾ ਨਾਮ ਵੀ ਰੋਸ਼ਨ ਕੀਤਾ ਹੈ, ਮੈਂ ਪੰਜਾਬੀਆਂ ਦਾ ਨਾਮ ਵੀ ਰੋਸ਼ਨ ਕੀਤਾ, ਮੈਂ ਆਪਣੀ ਮਾਂ ਬੋਲੀ ਦਾ ਨਾਮ ਵੀ ਰੋਸ਼ਨ ਕੀਤਾ ਹੈ। ਔਰ ਮੈਨੂੰ ਇਸ ਚੀਜ਼ ਦਾ ਵੀ ਥੋੜ੍ਹਾ ਜਿਹਾ ਫਖਰ ਤੇ ਪ੍ਰਾਊਡ ਫੀਲ ਹੁੰਦਾ।
ਬਿਲਕੁਲ, ਪ੍ਰਾਊਡ ਬਿਲਕੁਲ ਹੋਣਾ ਚਾਹੀਦਾ। ਤੇ ਇੱਕ ਜਿਹੜਾ ਮੈਂ ਸੁਣਿਆ ਤੁਹਾਨੂੰ ਕਈ ਇੰਟਰਵਿਊਜ਼ ਦੇ ਵਿੱਚ ਵੀ ਤੁਸੀਂ ਦੱਸਦੇ ਹੋ ਵੀ ਤੁਹਾਡੀ ਜਿਹੜੀ ਜਰਨੀ ਆ ਇੱਕ ਜਿਮ ਟ੍ਰੇਨਰ ਤੋਂ ਸ਼ੁਰੂ ਹੋਈ, ਜਿਮ ਟ੍ਰੇਨਰ ਦੇ ਨਾਲ ਇੱਕ ਤੁਸੀਂ ਅੱਛੇ ਸਪੋਰਟਸਮੈਨ ਵੀ ਰਹੇ ਹੋ। ਤੇ ਮੈਂ ਦਰਸ਼ਕਾਂ ਨੂੰ ਜ਼ਰੂਰ ਅ, ਦੱਸਣਾ, ਤੁਸੀਂ ਦੱਸੋ ਵੀ ਇਹ ਅ, ਜਿਹੜਾ ਸਪੋਰਟਸਮੈਨ ਦਾ ਜਿਹੜਾ ਦੌਰ ਆ ਵੀ ਉਹ ਕਿੱਥੋਂ ਤੇ ਕਿਵੇਂ ਸ਼ੁਰੂ ਹੋਇਆ?
ਇਹ ਤਾਂ ਜੀ ਸ਼ੁਰੂ ਤੋਂ ਹੀ ਸੀਗਾ ਮੇਰਾ, ਅ, ਮੈਨੂੰ ਸਪੋਰਟਸਮੈਨ ਦਾ ਜਿਹੜੀ ਮੇਰੀ ਜਰਨੀ ਮੈਨੂੰ ਸੀਗਾ ਮੈਂ ਬਾਡੀ ਬਿਲਡਰ ਬਣਾਂ, ਹੈ ਨਾ, ਔਰ ਮੈਂ ਉੱਚ ਮੁਕਾਮ ਹਾਸਿਲ ਕਰਾਂ। ਔਰ ਮੈਂ ਜਦੋਂ ਮਲੇਰਕੋਟਲੇ ਹੁੰਦਾ ਸੀਗਾ, ਜਿਸ ਜਿੰਮ ਦੇ ਵਿੱਚ ਮੈਂ ਜਾਂਦਾ ਸੀਗਾ, ਫੌਜੀ ਹੈਲਥ ਕਲੱਬ 'ਚ, ਜਿਹੜੇ ਉਹਨਾਂ ਦੇ ਗੁਰੂ ਨੇ ਸਾਡੇ ਫੌਜੀ ਜੀ, ਉਸਤਾਦ ਫੌਜੀ ਜੀ, ਉਹ ਖੁਦ ਵੀ ਇੱਕ ਬਹੁਤ ਵਧੀਆ ਬਾਡੀ ਬਿਲਡਰ ਰਹੇ ਨੇ, ਹੈ ਨਾ। ਉਹਨਾਂ ਨੇ ਬਹੁਤ ਵੱਡੇ ਵੱਡੇ ਮੁਕਾਮ ਹਾਸਿਲ ਕੀਤੇ ਨੇ, ਡਿਸਟ੍ਰਿਕਟ ਚੈਂਪੀਅਨ ਦਾ, ਮਿਸਟਰ ਪੰਜਾਬ ਦਾ, ਨਾਰਥ ਇੰਡੀਆ ਦਾ, ਮਿਸਟਰ ਇੰਡੀਆ ਦਾ। ਉਹਨਾਂ ਨੂੰ ਦੇਖ ਕੇ ਮੈਂ ਬਹੁਤ ਇੰਸਪਾਇਰ ਹੋਇਆ ਸੀਗਾ ਕਿ ਉਹਨਾਂ ਨੂੰ ਦੇਖ ਕੇ ਵੀ ਮੈਨੂੰ ਵੀ ਲੱਗਿਆ ਕਿ ਮੈਨੂੰ ਵੀ ਬਾਡੀ ਬਣਾਉਣੀ ਚਾਹੀਦੀ ਹੈ। ਫਿਰ ਮੈंने ਜਿਮ ਜਾਣਾ ਸ਼ੁਰੂ ਕਰਤਾ। ਜਿਮ ਜਾਣ ਤੋਂ ਬਾਅਦ ਫਿਰ ਜਦੋਂ ਮੈਨੂੰ ਉਹਨਾਂ ਨੂੰ ਆਪਣਾ ਗੁਰੂ ਮੰਨਿਆ ਤੇ ਫਿਰ ਉਹਨਾਂ ਨੇ ਮੈਨੂੰ ਸਿਖਾਇਆ ਵੀ ਕਿ ਬਾਡੀ ਬਿਲਡਿੰਗ ਕਿਵੇਂ ਕੀਤੀ ਜਾਂਦੀ ਹੈ। ਫਿਰ ਉਹਨਾਂ ਨੇ ਮੈਨੂੰ ਬਹੁਤ ਕੁਝ ਦੱਸਿਆ ਵੀ, ਸਿਖਾਇਆ ਵੀ। ਈਵਨ ਇੱਥੇ ਤੱਕ ਕਿ ਜਦੋਂ ਮੈਂ ਕੰਪੀਟੀਸ਼ਨ ਖੇਲਣ ਦੇ, ਮੇਰੇ ਕੋਲ ਕਈ ਵਾਰ ਪੈਸੇ ਨਹੀਂ ਦਿੰਦੇ ਸੀਗੇ ਮੈਨੂੰ ਘਰ ਦੇ, ਜਾਂ ਮੇਰੇ ਕੋਲ ਹੁੰਦੇ ਨਹੀਂ ਸੀਗੇ, ਉਹ ਸਾਡੇ ਜਿਹੜੇ ਉਸਤਾਦ ਜੀ ਸੀਗੇ, ਉਹ ਸਾਨੂੰ ਆਪਣੇ ਪੈਸੇ ਦੇ ਉੱਪਰ ਕੰਪੀਟੀਸ਼ਨ ਲੈ ਕੇ ਖਿਲਾਉਣ ਜਾਂਦੇ ਸੀਗੇ, ਪੈਸੇ ਦਿੰਦੇ ਸੀਗੇ, ਔਰ ਉਸ ਤੋਂ ਬਾਅਦ ਸਾਨੂੰ ਸ਼ਾਬੀਆ ਸ਼ਾਬਾਸ਼ੀ ਵੀ ਦਿੰਦੇ ਸੀਗੇ, ਮੁਹੱਬਤ ਵੀ ਕਰਦੇ ਸੀਗੇ, ਦੁਆਵਾਂ ਵੀ ਦਿੰਦੇ ਸੀਗੇ। ਉਹ ਚੀਜ਼ ਮੈਂ ਕਦੇ ਨਹੀਂ ਭੁੱਲੂੰਗਾ ਜੀ।
ਓਕੇ। ਮੁਹੰਮਦ ਨਾਜ਼ਿਮ ਅੱਜ ਇੱਕ ਅ, ਨਾਂ ਤੇ ਇੱਕ ਬ੍ਰਾਂਡ ਬਣ ਚੁੱਕੇ ਨੇ, ਤੇ ਮੈਂ ਅ, ਤੁਹਾਡੇ ਤੋਂ ਇਹ ਜਿਹੜੇ ਬੱਚੇ ਅ, ਹਲੇ ਸਟਰਗਲ ਕਰ ਰਹੇ ਨੇ ਜਾਂ ਹਲੇ ਸਕੂਲਾਂ ਦੇ ਵਿੱਚ ਨੇ, ਉਹਨਾਂ ਦੇ ਤੁਸੀਂ ਆਈਡੀਅਲ ਹੋ, ਤੇ ਮੈਂ ਜ਼ਰੂਰ ਇਹ ਚਾਹੂੰਗਾ ਵੀ ਜਿਹੜੇ ਬੱਚੇ ਐਕਟਿੰਗ ਦੇ ਵਿੱਚ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕਈ ਵਾਰ ਪਲੇਟਫਾਰਮ ਨਹੀਂ ਮਿਲਦਾ, ਤਾਂ ਉਹਦੇ ਬਾਰੇ ਜਿਹੜੀ ਤੁਸੀਂ ਸਟਰਗਲ ਕੀਤਾ, ਤਾਂ ਇਹਨਾਂ ਬੱਚਿਆਂ ਦੇ ਬਾਰੇ ਤੁਸੀਂ ਜ਼ਰੂਰ ਦੱਸੋ ਵੀ ਉਹ ਕੀ ਕਰਨ।
ਮੈਨੂੰ ਲੱਗਦਾ ਹਰ ਇਨਸਾਨ ਦੀ ਇੱਕ ਆਪਣੀ ਸਟਰਗਲ ਹੁੰਦੀ ਹੈ ਜੀ, ਹੈ ਨਾ। ਹਰ ਇੱਕ ਇਨਸਾਨ ਦਾ ਆਪਣਾ ਲੱਕ ਹੁੰਦਾ, ਇੱਕ ਮੁਕਾਮ ਹੁੰਦਾ ਜਿੱਥੋਂ ਪਹੁੰਚਦਾ। ਬਟ ਮੈਂ ਇਹੀ ਗੱਲ ਕਹੂੰਗਾ ਕਿ ਤੁਸੀਂ ਆਪਣੀ ਮਿਹਨਤ ਕਰਦੇ ਜਾਓ, ਹੈ ਨਾ, ਤੁਸੀਂ ਪ੍ਰੈਕਟਿਸ ਕਰੋ, ਜ਼ਿਆਦਾ ਤੋਂ ਜ਼ਿਆਦਾ ਪ੍ਰੈਕਟਿਸ ਕਰੋ, ਮਿਹਨਤ ਕਰੋ, ਹਾਰਡ ਵਰਕ ਕਰੋ, ਸਹੀ ਲੋਕਾਂ 'ਚ ਬੈਠੋ, ਸਹੀ ਸੁਸਾਇਟੀ ਕੈਰੀ ਕਰੋ, ਔਰ ਆਪਣੀ ਪੜ੍ਹਾਈ ਖਤਮ ਕਰੋ ਔਰ ਆਪਣੇ ਆਪ ਤੇ ਯਕੀਨ ਰੱਖੋ। I think ਮੈਨੂੰ ਮੈਨੂੰ ਲੱਗਦਾ ਨਹੀਂ ਯਕੀਨ ਹੋਣਾ ਬਹੁਤ ਜ਼ਰੂਰੀ।
ਬਿਲਕੁਲ, ਯਕੀਨ ਬਹੁਤ ਜ਼ਰੂਰੀ।
ਮੈਨੂੰ ਲੱਗਦਾ ਨਹੀਂ ਇਹ ਚੀਜ਼ ਦਾ, ਕਦੇ ਵੀ ਨਹੀਂ ਲੱਗਿਆ ਮੈਨੂੰ, ਔਰ ਨਾ ਹੀ ਮੈਂ ਕਦੇ ਇਸ ਚੀਜ਼ ਨੂੰ ਅੱਗੇ ਵਧਾਊਂਗਾ ਜਾਂ ਕਿਸੇ ਨੂੰ ਦੱਸੂੰਗਾ ਵੀ। ਮੈਨੂੰ ਲੱਗਦਾ ਕਿ ਅਗਰ ਤੁਹਾਨੂੰ ਆਪਣੇ ਆਪ ਤੇ ਯਕੀਨ ਹੈ, ਪਰਮਾਤਮਾ ਤੇ ਯਕੀਨ ਹੈ ਨਾ, ਵੀ ਰੱਬ ਸਾਨੂੰ ਦੇਖ ਰਿਹਾ ਹਾਰਡ ਵਰਕ ਕਰਦੇ ਨੂੰ, ਮਿਹਨਤ ਕਰਦੇ ਨੂੰ, ਉਹ ਤੁਹਾਨੂੰ ਇੱਕ ਦਿਨ ਉਸ ਮਿਹਨਤ ਦਾ ਫਲ ਜ਼ਰੂਰ ਦਊਗਾ।
ਬਿਲਕੁਲ।
ਕਿਉਂਕਿ ਇਨਸਾਨ ਦੀ ਮੈਨੂੰ ਲੱਗਦਾ ਕੋਈ ਔਕਾਤ ਨਹੀਂ ਕਿ ਤੁਹਾਨੂੰ ਕੁਝ ਬਣਾ ਦੇਵੇ।
ਬਿਲਕੁਲ।
ਇਨਸਾਨ ਦੇ ਵੱਸ 'ਚ ਕੁਝ ਨਹੀਂ ਹੈਗਾ ਸਾਰਾ।
ਹਾਂਜੀ, ਪਰਮਾਤਮਾ ਅਹ, ਇਹਨਾਂ ਦਾ ਵਿਸ਼ਵਾਸ ਆ ਵੀ ਜਿਹੜਾ ਪਰਮਾਤਮਾ ਤੇ ਯਕੀਨ ਵੀ ਰੱਖੋ ਤੇ ਮਿਹਨਤ ਵੀ ਕਰੋ। ਤੇ ਮੈਂ ਸਾਥ ਨਿਭਾਣਾ ਸਾਥੀਆ ਦਾ, ਇਸ ਤੋਂ ਪਹਿਲਾਂ ਜਦੋਂ ਮੈਂ ਕੱਲ ਘਰੇ ਥੋੜੀ ਜਿਹੀ ਗੱਲ ਕੀਤੀ ਵੀ ਮੈਂ ਮੁਹੰਮਦ ਨਾਜ਼ਮ ਜੀ ਨੂੰ ਮਿਲਣ ਜਾ ਰਿਹਾ, ਤਾਂ ਉੱਥੇ ਬਹੁਤ ਸਾਰੀ ਲੇਡੀਜ਼ ਬੈਠੀਆਂ ਸੀ। ਜਦੋਂ ਮੈਂ ਤੁਹਾਡੀ ਪਿਕਚਰ ਦਿਖਾਈ ਤਾਂ
ਪਹਿਲਾਂ ਤਾਂ ਇਹ ਦੱਸੋ ਵੀ ਉਹ ਲੇਡੀ ਸਾਰੀ ਤੁਹਾਡੀ ਜਾਣ ਪਛਾਣ ਵਾਲੀ ਸੀ ਜਾਂ ਬਾਹਰ ਦੀ ਸੀਗੀ?
ਬਿਲਕੁਲ ਨਹੀਂ, ਉਹ ਲੋਹੜੀ ਦਾ ਮਾਹੌਲ ਸੀ ਜੀ, ਤੇ ਪੂਰੇ ਤੇ ਲੋਹੜੀ ਦਾ ਮਾਹੌਲ ਸੀ ਉੱਥੇ।
ਲੋਹੜੀ ਦਾ ਸੀਗਾ।
ਜਦੋਂ ਮੈਂ ਬਿਲਕੁਲ ਤੁਹਾਡੀ ਛੋਟੀ ਜਿਹੀ ਫੋਟੋ ਦਿਖਾਈ ਤਾਂ ਤਾਂ ਉਹ ਸਾਰੀਆਂ ਜਾਣਦੇ ਸੀ।
ਉਹ ਕਿਤੇ ਕਿਤੇ ਉਹ ਨੰਗੇ ਦੀ ਫੋਟੋ ਤਾਂ ਦਿਖਾਤੀ ਸੀ ਕਿ ਮੇਰੀ ਛੋਟੇ ਹੁੰਦੇ ਦੀ?
ਬਿਲਕੁਲ ਨਹੀਂ ਜੀ। ਤੇ ਤੁਹਾਡੀ ਪਪੂਲੈਰਿਟੀ ਟੀਵੀ ਦੇ ਉੱਤੇ।
ਬਿਲਕੁਲ ਨਹੀਂ, ਹਾਂ ਕਿਉਂਕਿ ਹਾਂ, ਕਿਉਂਕਿ ਸਾਥ ਨਿਭਾਨਾ ਸਾਥੀਆ 'ਚ ਨਾ ਮੇਰੇ ਇੱਕ ਰੁ- ਅਹ ਗੋਪੀ ਜਿਹੜੀ ਮੇਰੀ ਵਾਈਫ ਹੈ, ਉਹ ਇੱਕ ਦਿਨ ਮੈਨੂੰ ਫੋਟੋ, ਮੈਂ ਉਹਨੂੰ ਫੋਟੋ ਦਿਖਾ ਰਿਹਾ ਹੁੰਦਾ ਆਪਣੀ ਕਿ ਗੋਪੀ, ਮੈਂ ਛੋਟੇ ਛੋਟੇ ਜਬ ਛੋਟਾ ਹੋਤਾ ਥਾ, ਮੈਂ ਇੱਦਾਂ ਦਾ ਸੀਗਾ, ਮੈਂ ਇੱਦਾਂ ਦਾ ਸੀਗਾ। ਉਹ ਦਿਖਾਉਂਦੇ ਦਿਖਾਉਂਦੇ ਨਾ ਮੇਰੀ ਬਚਪਨ ਦੀ ਫੋਟੋ ਆ ਜਾਂਦੀ ਜੀ, ਮੈਂ ਨੰਗਾ ਹੀ ਆ ਬਿਲਕੁਲ। ਉਹ ਛੋਟੇ ਬੱਚੇ ਨਹੀਂ ਹੁੰਦੇ ਜਿਵੇਂ, ਇੰਨਾ ਕੁ ਸਾਲ ਕੁ ਦਾ ਉਹਦੇ ਚ ਮੈਂ ਦਿਖਾਇਆ।
ਬਿਲਕੁਲ ਜੀ।
ਉਹ ਸਾਰੀ ਫੋਟੋ ਇਦਾਂ ਹੀ ਆ, ਮੈਂ ਬਟ ਪਿੱਛ ਕੀਤੀ ਹੈ ਮੈਨੇ ਇਦਾਂ ਹੀ, ਪਰ ਉਹ ਮੈਂ ਹਾਂ ਨੰਗਾ ਉਹ ਚ, ਬਾਕੀ ਤੇ ਉਹ ਫੋਟੋ ਦਿਖਾ ਦਿੱਤੀ ਉਹਨੇ।
ਨਹੀਂ, ਬਿਲਕੁਲ। ਹਾਂਜੀ, ਬਹੁ- ਅੱਛਾ ਜੀ, ਸ- ਇੱਕ ਸਾਨੂੰ ਜਿਹੜੀ ਲੇਟੈਸਟ ਹੀ ਹੁਣ ਤੁਹਾਡੀ ਰੌ- Munda Rockstar film release ਹੋਈ ਆ, ਉਹਦੇ ਕਿਰਦਾਰ ਬਾਰੇ ਜ਼ਰੂਰ ਥੋੜਾ ਜਿਹਾ ਦੱਸੋ ਜੀ।
ਉਹਦਾ ਜੀ ਜਿਹੜਾ ਕਿਰਦਾਰ ਹੈ ਉਹ ਬਹੁਤ ਹੀ ਡਿਫਰੈਂਟ ਹੈ, ਗ੍ਰੇ ਸ਼ੇਡ ਉਹਦਾ। ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹੂੰਗਾ ਕਿ ਸਾਰੇ ਦਰਸ਼ਕਾਂ ਨੂੰ ਕਿ ਪਲੀਜ਼ ਸਾਰੇ ਪੰਜਾਬੀਆਂ ਨੂੰ, ਜਿੰਨੇ ਵੀ ਮੇਰੇ ਫੈਨਸ ਨੇ, ਜਿਹੜੇ ਮੇਰੇ ਚਾਹਵਾਨ ਨੇ, ਮੈਂ ਚਾਹੁੰਦਾ ਕਿ ਜਾ ਕੇ ਉਹ ਮੇਰੀ ਜਿਹੜੀ ਫਿਲਮ ਹੈ ਮੁੰਡਾ ਰੌਕਸਟਾਰ ਜ਼ਰੂਰ ਦੇਖਣ, ਹੈ ਨਾ। ਔਰ ਲੋਹੜੀ ਵੀ ਹੈ, ਉਹ ਇਸ ਵਾਰ ਮੈਂ ਲੋਹੜੀ ਜਿਹੜੀ ਹੈ ਉਹਨਾਂ ਤੋਂ ਥੀਏਟਰ ਚ ਲੂੰਗਾ।
ਬਿਲਕੁਲ ਬਿਲਕੁਲ, ਲੋਹੜੀ ਵੀ ਹੈ। ਬਿਲਕੁਲ ਜੀ।
ਬੜੀ ਦਿਲ ਨਾਲ ਹੈ ਕਿ ਯਾਰ ਤੁਸੀਂ ਜਾ ਕੇ ਮੇਰੀ ਫਿਲਮ ਦੇਖੋ। Then secondly ਇਸ ਫਿਲਮ 'ਚ ਮਜ਼ਾ ਕੰਮ ਕਰਕੇ ਮੈਨੂੰ ਬਹੁਤ ਮਜ਼ਾ ਆਇਆ, ਕਿਉਂਕਿ ਜਿਹੜੇ ਸਾਡੇ ਹੀਰੋ ਸਾਹਿਬ ਨੇ ਯੁਵਰਾਜ ਹੰਸ, ਉਹਨੇ ਬਹੁਤ ਵਧੀਆ ਕੰਮ ਕੀਤਾ ਹੈ, ਉਹ ਬਹੁਤ ਹੰਬਲ ਹੈ। ਫਿਰ ਅਦਿੱਤੀ ਆਰੀਆ, ਉਹਨੇ ਬਹੁਤ ਵਧੀਆ ਕੰਮ ਕੀਤਾ ਹੈ। ਫਿਰ ਜਿਹੜੇ ਮੇਰੇ ਪ੍ਰੋਡਿਊਸਰਸ ਨੇ ਅਭਿਸ਼ੇਕ ਜਲਾਨ ਜੀ, ਉਹਨੇ ਸਾਡਾ ਬਹੁਤ ਸਾਥ ਦਿੱਤਾ ਹੈ, ਸਾਨੂੰ ਮੌਕਾ ਦਿੱਤਾ। ਫਿਰ ਜੀ ਅ, ਜਿਹੜੇ ਸਾਡੇ ਡਾਇਰੈਕਟਰ ਨੇ ਸਤਿਆਜੀਤ ਪੁਰੀ ਜੀ, ਉਹਨਾਂ ਨੇ ਇਹ ਸੋਚਿਆ ਕਿ ਇਸ ਕੰਮ ਨੂੰ ਇਹ ਬੰਦਾ ਬਹੁਤ ਹੀ ਤਰੀਕੇ ਨਾਲ ਕਰ ਸਕਦਾ ਹੈ, ਉਹਨਾਂ ਨੇ ਮੇਰੇ ਤੇ ਟਰਸਟ ਕੀਤਾ। ਤੇ ਸਾਡੀ ਜਿਹੜੀ ਫਿਲਮ ਆ ਰਹੀ ਹੈ ਮੁੰਡਾ ਆਈ ਹੈ ਜਿਹੜੀ ਅ, ਮੁੰਡਾ ਰੌਕਸਟਾਰ ਗਿਆਰਾਂ ਜਨਵਰੀ ਨੂੰ, ਬਾਰਾਂ ਜਨਵਰੀ ਨੂੰ, ਸੌਰੀ, ਬਾਰਾਂ ਜਨਵਰੀ ਨੂੰ ਮੁੰਡਾ ਰੌਕਸਟਾਰ ਆਈ ਹੈ। ਇਹਦੇ ਵਿੱਚ ਅ, ਮੈਨੂੰ ਜਦੋਂ ਸਕ੍ਰਿਪਟ ਸੁਣਾਈ ਗਈ ਸੀਗੀ, ਉਹਦੇ ਵਾਸਤੇ ਫਿਰ ਮੈंने ਲੰਬੇ ਬਾਲ ਕੀਤੇ ਜੀ। ਸਭ ਤੋਂ ਪਹਿਲਾਂ ਬਾਡੀ ਬਣਾਈ ਥੋੜ੍ਹੀ ਜਿਹੀ, ਫਿਰ ਕੰਨ ਵੀ ਛਿਦਵਾਏ ਸੀਗੇ ਮੈंने, ਹੈ ਨਾ। ਇੱਕ ਕੰਨ ਤਾਂ ਸੀਗੇ ਮੇਰਾ, ਫਿਰ ਥੋੜ੍ਹਾ ਹੋਰ ਵੀ ਮੈंने ਦੁਬਾਰਾ ਕੰਨ ਛਿਦਵਾਏ ਤਾਂ ਕਿ ਮੈਂ ਇੱਕ ਰੌਕ ਸਟਾਰ ਦੀ ਲੁੱਕ 'ਚ ਲੱਗਾ।
ਬਿਲਕੁਲ ਜੀ।
ਹਾਂ,
ਅੱਛਾ, ਜਿਹੜੀ ਰੌਕ ਸਟਾਰ ਲੋਕਾਂ ਉਹ ਲੋਕਾਂ ਨੂੰ ਬਹੁਤ ਜ਼ਿਆਦਾ ਪਸੰਦ ਆਈ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੁਹਾਡੇ ਕਿੱਦਾਂ ਦੇ ਕਿਰਦਾਰ ਨੇ ਜਿਹੜੇ ਤੁਸੀਂ ਹੋਰ ਨਿਭਾਉਣਾ?
ਆਉਣੇ ਵਾਲੇ ਸਮੇਂ 'ਚ ਤਾਂ ਜੀ ਹੁਣ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਕਿੱਦਾਂ ਦੇ ਕਿਰਦਾਰ ਮੈਂ ਨਿਭਾਊਂਗਾ, ਬਟ ਇਹ ਹੈ ਕਿ ਇੱਕ ਦੋ ਪ੍ਰੋਜੈਕਟ ਮੇਰੇ ਚੱਲ ਰਹੀ ਹੈ ਗੱਲ ਜੀ, ਹੈ ਨਾ। ਉਹ ਜਦੋਂ ਗੱਲ ਹੋ ਗਈ ਉਹ ਵੀ ਤੁਹਾਨੂੰ ਪਤਾ ਲੱਗ ਜਾਊਗਾ। ਤੇ ਇੱਕ ਮੇਰਾ ਆਲਟ ਬਾਲਾ ਜੀ ਦਾ ਸ਼ੋਅ ਆਉਣ ਵਾਲਾ ਹੈ, ਜਿਹਦਾ ਸ਼ੂਟ ਹਾਲੇ ਬਾਕੀ ਹੈ, ਤੇ ਇਹ ਵੀ ਹੈ ਨਾਲ ਨਾਲ। ਬਾਕੀ ਜਦੋਂ ਜਦੋਂ ਜੋ ਜੋ ਹੋਊਗਾ ਮੈਂ ਤੁਹਾਨੂੰ ਦੱਸਦਾ ਜਾਊਂਗਾ, ਕਿਉਂਕਿ ਸਾਰੀ ਚੀਜ਼ਾਂ ਇੱਦਾਂ ਹੁੰਦੀ ਹੈ ਸਾਡੇ ਨਾਲ ਕਿ ਅਸੀਂ <clears throat> ਥੋੜ੍ਹਾ, ਮੈਂ ਵੀ ਇਸ ਚੀਜ਼ ਨੂੰ ਮੰਨਦਾ ਕਿ ਜਦੋਂ ਤੱਕ ਚੀਜ਼ਾਂ ਸਾਰੀਆਂ ਫਾਈਨਲ ਨਹੀਂ ਹੋ ਜਾਂਦੀਆਂ, ਬੰਦਾ ਉਹੀ ਆਪਣਾ ਢੰਡੋਰਾ ਪਿੱਟਦੇ ਪਏ ਤਾਂ ਮਜ਼ਾ ਵੀ ਨਹੀਂ ਆਉਂਦਾ। ਜਦੋਂ ਚੀਜ਼ਾਂ ਹੋਣ, ਸਾਹਮਣੇ ਆ ਕੇ ਦੱਸੇ ਬੰਦਾ, ਉਹ ਜ਼ਿਆਦਾ ਵਧੀਆ। ਬਟ ਇਹ ਹੈ ਵੀ ਇੱਕ ਦੋ ਪ੍ਰੋਜੈਕਟ ਦੀ ਮੇਰੀ ਗੱਲ ਚੱਲ ਰਹੀ ਹੈ ਫਿਲਮ ਦੀ ਵੀ, ਹੈ ਨਾ, ਫਿਲਮ ਨੂੰ ਲੈ ਕੇ ਵੀ।
ਜੋ ਮੈਨੂੰ ਗੱਲ ਦੇਖਿਆ ਵੀ ਹੁਣ ਮੈਂ ਮੀਟਿੰਗਸ ਕਰੂੰਗਾ ਨਾ ਅੱਜ, ਅਹ, ਨਹੀਂ ਤਾਂ ਯਾਰ ਅਹ, ਮੈਂ ਰਾਤ ਨੂੰ ਵੀ ਜਾਂ ਫਿਰ ਕੱਲ੍ਹ ਨੂੰ ਮੈਂ ਉਹਨਾਂ ਨਾਲ ਗੱਲ ਕਰਾਂ ਕਰਾਂਗਾ। ਤੇ ਫਿਰ ਮੇਰਾ ਜੀ ਜਿਹੜਾ ਆਹ ਹੈ ਆਲਟ ਬਾਲਾ ਜੀ ਦਾ ਸ਼ੋਅ ਹੈ, ਉਹ ਵੀ ਰੈਡੀ ਹੋ ਜਾਊਗਾ। ਉਹ ਵੀ ਜਦੋਂ ਆਊਗਾ ਤੁਹਾਨੂੰ ਪਤਾ ਲੱਗ ਜਾਊਗਾ ਜੀ। ਹਾਂ।
ਅੱਛਾ ਜੀ, ਤੁਸੀਂ ਅਹ, ਜਿਹੜੇ ਜੀਵਨ ਦੇ ਵਿੱਚ ਸਿੰਗਲ ਹੀ ਹੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੇਖਾਂਗੇ ਵੀ ਇੱਕ ਤੋਂ ਦੋ ਹੋਣ ਲਈ, ਇਹਦੇ ਬਾਰੇ ਥੋੜਾ ਜਿਹਾ ਦੱਸੋ ਜੀ।
ਤੁਹਾਡੀ ਨਜ਼ਰ 'ਚ ਕੋਈ ਕੁੜੀ ਹੈਗੀ ਹੈ? ਤੁਸੀਂ ਦੱਸੋ।
ਬਿਲਕੁਲ ਜੀ, ਕੁੜੀਆਂ ਦੀ ਤੁਸੀਂ ਬੜੇ ਹੀ ਵਧੀਆ ਇਨਸਾਨ ਹੋ ਤੇ ਅ, ਆ, ਨਹੀਂ ਬਿਲਕੁਲ ਇਹ ਨਹੀਂ ਹੈ ਜੀ।
ਕੁੜੀਆਂ ਵਧੀਆ ਇਨਸਾਨ ਤਾਂ ਰਹਿੰਦੀਆਂ ਨਹੀਂ ਨਾ, ਭੱਜ ਕੇ ਛੱਡ ਕੇ। ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਮਤਲਬ ਕਿ ਹਾਂ, ਬਟ ਇਹ ਹੈ ਥੋੜਾ ਸੋਚੂਗਾ ਮੈਂ ਹੁਣ ਜੀ ਥੋੜਾ ਜਿਹਾ ਵੀ ਜ਼ਿੰਦਗੀ ਨੂੰ ਹੁਣ ਲੈ ਕੇ ਵੀ ਸਿੰਗਲ ਤੋਂ ਮਿੰਗਲ ਹੋ ਜਾਵਾਂ ਮੈਂ ਵੀ, ਜਿਵੇਂ ਤੁਸੀਂ ਹੋ ਗਏ, ਤੁਹਾਡੇ ਜਵਾਕ ਹੋ ਗਏ, ਬੱਚੇ ਤੁਹਾਡੇ ਵੀ। ਅੱਜ ਕੱਲ੍ਹ ਜਦੋਂ ਅਸੀਂ ਘਰ ਥੱਕ ਕੇ ਜਾਂਦੇ ਹਾਂ, ਘਰੇ ਜਾਂਦੇ ਕਹਿੰਦੇ ਪਾਪਾ ਪਾਪਾ ਪਾਪਾ।
ਬਿਲਕੁਲ, ਬਹੁਤ ਅੱਛਾ ਲੱਗਦਾ
ਮੈਂ ਵੀ ਚਾਹੁੰਦਾ ਕਿ ਮੈਂ ਵੀ ਜਦ ਜਾਵਾਂ ਡੈਡੀ ਡੈਡੀ ਡੈਡੀ
ਜੀ।
ਕਰਨ।
ਹਾਂਜੀ, ਤੇ
ਤੇ ਸੱਚੀ ਦੱਸੋ, ਕੋਈ ਨਜ਼ਰ ਚ ਹੈਗੀ ਤੁਹਾਡੀ?
ਬਿਲਕੁਲ ਜੀ, ਕੋਈ ਗੱਲ ਨਹੀਂ।
ਆਪਣੀ ਤਾਂ ਕਰਾ ਦਿਓ ਕਿਤੇ।
ਨਹੀਂ ਨਹੀਂ ਨਹੀਂ। ਅੱਛਾ, ਮੈਂ ਨਾਜ਼ਮ ਜੀ ਇੱਕ ਜ਼ਰੂਰ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਵੀ ਅਹ, ਤੁਹਾਡੇ ਚਾਰ ਸਿਸਟਰ ਨੇ, ਤੁਸੀਂ ਆਪਣੀ ਸਿਸਟਰ ਨੂੰ ਬਹੁਤ ਪਿਆਰ ਕਰਦੇ ਹੋ, ਵੈਸੇ ਸਾਰੀ ਦੁਨੀਆ ਆਪਣੀ ਸਿਸਟਰ ਨੂੰ ਬਹੁਤ ਪਿਆਰ ਕਰਦੀ ਹੈ, ਪਰ ਤੁਹਾਡੇ ਪੂਰੇ ਜੀਵਨ ਦੇ ਵਿੱਚ ਤੁਹਾਡੀ ਸਿਸਟਰ ਦਾ ਅਹਿਮ ਜੋ ਅਹ, ਜਿਹੜਾ ਰੋਲ ਰਿਹਾ ਤੁਹਾਡੇ ਜੀਵਨ ਨੂੰ, ਇਹ ਨਾਜ਼ਮ ਨੂੰ ਅਹ, ਛੋਟੇ ਨੂੰ ਚੱਕ ਕੇ ਬਹੁਤ ਵੱਡਾ ਅ, ਕਰ ਬਣਾਉਣਾ, ਉਹਦੇ ਵਿੱਚ ਤੁਹਾਡੀ ਸਿਸਟਰ ਦਾ ਬਹੁਤ ਅਹਿਮ ਰੋਲ ਰਿਹਾ, ਇਹਦੇ ਬਾਰੇ ਸਾਨੂੰ ਜ਼ਰੂਰ।
ਹਾਂਜੀ। ਇਹਦੇ ਵਿੱਚ ਉਹਨਾਂ ਦਾ ਰੋਲ ਇਹ ਹੈ ਜੀ, ਦੇਖੋ ਅਹ, ਸਾਰੀਆਂ ਭੈਣਾਂ ਮੈਨੂੰ ਬਹੁਤ ਪਿਆਰ ਕਰਦੀਆਂ ਨੇ, ਚਾਰੋਂ ਮੇਰੀਆਂ ਲਾਡਲੀਆਂ ਨੇ, ਦੋ ਛੋਟੀਆਂ ਨੇ, ਦੋ ਵੱਡੀਆਂ ਨੇ, ਹਨਾ।
ਠੀਕ ਹੈ।
ਔਰ ਚਾਰੋਂ ਹੀ ਮੇਰੇ ਵਾਸਤੇ ਮੈਨੂੰ ਮਤਲਬ ਚਾਰੋਂ ਹੀ ਮੇਰੇ ਵਾਸਤੇ ਇਕਜੁੱਟ ਹੈ ਜੀ, ਹਨਾ। ਬਟ ਜਿਹੜੀ ਵੱਡੇ ਵਾਲੀ ਹੈ ਉਹ ਬਹੁਤ ਜ਼ਿਆਦਾ ਕਰਦੀ, ਕਿਉਂਕਿ ਉਹਨੇ ਮੇਰੇ ਵਾਸਤੇ ਬਹੁਤ ਚੀਜ਼ਾਂ, ਬਹੁਤ ਗਾਣਾ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਸੁਣਿਆ ਵੀ ਹੈ ਤੇ ਉਹਨੇ ਮੇਰੀ ਬਹੁਤ ਹੈਲਪ ਵੀ ਕੀਤੀ ਹੈ। ਉਹਨੇ ਮੈਨੂੰ ਸਹੀ ਰਸਤੇ ਦਿਖਾਏ ਨੇ, ਉਹਨੇ ਮੈਨੂੰ ਦੁਨੀਆ ਦਿਖਾਈ ਹੈ ਵੀ ਕਿਹੜੀ ਦੁਨੀਆ 'ਚ ਚੱਲਣਾ ਚਾਹੀਦਾ, ਕਿਵੇਂ ਬੈਠਣਾ ਚਾਹੀਦਾ, ਕਿਸ ਤਰ੍ਹਾਂ ਲੋਕਾਂ ਦੀ ਰਿਸਪੈਕਟ ਕਰਨੀ ਚਾਹੀਦੀ। ਉਹ ਸਾਰੀ ਚੀਜ਼ਾਂ ਮੈਨੂੰ ਮੇਰੀ ਭੈਣ ਨੇ ਸਿਖਾਈਆਂ ਨੇ। ਤੇ ਇਸ ਕਰਕੇ ਮੈਂ ਆਲਵੇਜ਼ ਕਹਿੰਦਾ ਕਿ ਜੇ ਮੈਂ ਇੱਥੇ ਤੱਕ ਪਹੁੰਚਿਆ ਜੀ ਐਜ਼ ਐਨ, ਹੈ ਨਾ, ਉਹਦੇ ਵਿੱਚ ਮੇਰੀ ਜਿਹੜੀ ਵੱਡੀ ਸਿਸਟਰ ਹੈ ਉਹਦਾ ਬਹੁਤ ਵੱਡਾ ਹੱਥ ਹੈ।
ਅਹ, ਜੀਵਨ ਦੇ ਵਿੱਚ ਜਿਹੜੇ ਨਵੇਂ ਸਟਰਗਲਰ ਮੁੰਡੇ ਨੇ, ਉਹ ਅਹ, ਆਏ ਦਿਨ ਆਪਾਂ ਦੇਖਦੇ ਰਹਿੰਦੇ ਆ, ਪੰਜਾਬ ਆ ਜਿਹੜਾ ਨਸ਼ਿਆਂ ਦੇ ਵਿੱਚ ਧੁੱਤ ਸੀਗਾ ਪਿਛਲੇ ਦਿਨਾਂ ਦੇ ਵਿੱਚ, ਪਰ ਹੁਣ ਥੋੜਾ ਜਿਹਾ ਮਾਡਲਿੰਗ ਵੱਲ ਜਾਂ ਬ- ਬੱਚੇ ਜਿੰਮਾਂ ਵੱਲ, ਤੇ ਤੁਸੀਂ ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਕਿੱਦਾਂ ਦੀ ਜੀਵਨ ਨੂੰ ਉਹ ਆਪਣੇ ਨੂੰ ਸਵਾਰ ਸਕਦੇ ਨੇ?
ਮੇਰਾ ਤਾਂ ਸੁਭਾਅ ਦਾ ਤਾਂ ਦੇਖੋ ਮੈਂ ਆਪਾਂ ਸਭ ਤੋਂ ਪਹਿਲਾਂ ਤਾਂ ਜਿਹੜੀ ਤੁਹਾਡੀ ਅਪਬ੍ਰਿੰਗਿੰਗ ਹੈ ਜੀ, ਉਹ ਤੁਹਾਡੇ ਘਰ ਤੋਂ ਹੀ ਹੁੰਦੀ ਹੈ, ਹੈ ਨਾ। ਔਰ I think ਮੈਨੂੰ ਲੱਗਦਾ ਕਿ ਜੇ ਤੁਹਾਡੇ ਬੱਚੇ ਅ, ਟਾਈਮ ਦੇ ਪੰਚੁਅਲ ਨਹੀਂ ਹੈਗੇ ਜਾਂ ਕਿਤੇ ਉਹ ਜਾਂਦੇ ਨੇ, ਤੁਹਾਨੂੰ ਉਹਨੂੰ ਪੁੱਛਣ ਦਾ ਪੂਰਾ ਹੱਕ ਹੈ। ਸਭ ਤੋਂ ਪਹਿਲਾਂ ਤਾਂ ਉਸ ਚੀਜ਼ ਨੂੰ ਆਪਾਂ ਘਰ ਹੀ ਸੁਧਾਰ ਸਕਦੇ ਹਾਂ। ਜਿਵੇਂ ਆਪਾਂ ਕੁੜੀਆਂ ਨੂੰ ਤਾਂ ਪੁੱਛਦੇ ਹਾਂ ਅੱਜ ਵੀ, ਹੈ ਨਾ, ਪੂਰੇ ਦੁਨੀਆ 'ਚ, ਪੂਰੇ ਮੈਨੂੰ ਲੱਗਦਾ ਪੂਰੇ ਇੰਡੀਆ 'ਚ ਤਾਂ ਇਸ ਤਰ੍ਹਾਂ ਹੀ ਚੱਲਦਾ ਕਿ ਕੁੜੀਆਂ ਜਿੱਥੇ ਜਾਂਦੀਆਂ ਉਹਨਾਂ ਨੂੰ ਪੁੱਛਿਆ ਜਾਂਦਾ ਵੀ ਤੂੰ ਕਿੱਥੋਂ ਆ ਰਹੀ ਹੈ, ਕਿੱਥੇ ਜਾਏਂਗੀ। ਮੁੰਡਿਆਂ ਨੂੰ ਕੋਈ ਨਹੀਂ ਪੁੱਛਦਾ।
ਬਿਲਕੁਲ ਜੀ।
ਜੇ ਆਪਾਂ ਇਹ ਚੀਜ਼ ਲਾਗੂ ਕਰ ਲਈ ਆਪਣੇ ਆਪ 'ਚ ਵੀ ਜੇ ਮੁੰਡੇ ਕਿੱਥੇ ਜਾ ਰਹੇ ਨੇ, ਕਿੱਥੋਂ ਆ ਰਹੇ ਨੇ, ਕਿੰਨੇ ਟਾਈਮ ਤੇ ਆ ਰਹੇ ਨੇ, ਕਿੰਨਾ ਟਾਈਮ ਦਿੱਤਾ ਸੀਗਾ ਆਪਾਂ ਨੇ, ਜੇ ਉਹ ਰਾਤ ਨੂੰ ਲੇਟ ਆਉਂਦੇ ਨੇ, ਪੁੱਛੋ ਉਹਨਾਂ ਨੂੰ ਵੀ ਕਿੱਥੋਂ ਆ ਰਹੇ ਹੋ, ਹਨਾ, ਯਾਰ ਰਾਤ ਨੂੰ ਉਹ ਲੇਟ ਜਾਂਦੇ ਨੇ ਕਿਤੇ, ਉਹ ਵੀ ਪੁੱਛੋ ਤੁਸੀਂ।
ਬਿਲਕੁਲ।
ਉਹ ਕਿਹਨਾਂ ਨਾਲ ਬੈਠਦੇ ਨੇ ਜ਼ਿਆਦਾ, ਇਹ ਵੀ ਪੁੱਛੋ। ਤੁਹਾਨੂੰ ਹਰ ਇੱਕ ਚੀਜ਼ ਪਤਾ ਹੋਣੀ ਚਾਹੀਦੀ ਹੈ ਆਪਣੇ ਬੱਚਿਆਂ ਬਾਰੇ। ਜੇ ਉਹ- ਜੇ ਉਹ ਕੁਝ ਗਲਤ ਸੁਸਾਇਟੀ ਦੇ ਵਿੱਚ ਜਾਂ ਗਲਤ ਕੰਮਾਂ 'ਚ ਬੈਠਦੇ ਨੇ, ਪੈਂਦੇ ਨੇ, ਤਾਂ ਤੁਹਾਨੂੰ ਪਤਾ ਹੋਊਗਾ ਨਾ, ਤੁਸੀਂ ਉਸ ਸੁਸਾਇਟੀ 'ਚੋਂ ਨਾ ਜਲਦੀ ਕੱਢ ਸਕਦੇ ਹੋ। ਜੇ ਤੁਸੀਂ ਉਹਨਾਂ ਦਾ ਖਿਆਲ ਨਹੀਂ ਰੱਖੋਗੇ, ਫਿਰ ਉਹ ਉਹ ਇੰਨਾ ਕੁ ਅੱਗੇ ਨਿਕਲ ਜਾਂਦੇ, ਫਿਰ ਉਹਨਾਂ ਨੂੰ ਪਿੱਛੇ ਲੈ ਕੇ ਆਉਣਾ ਨਾ ਮਤਲਬ ਥੋੜ੍ਹਾ ਜਿਹਾ ਕਸ਼ਟ ਹੋ ਜਾਂਦਾ, ਤੁਹਾਨੂੰ ਐਂ ਲੱਗੂਗਾ ਵੀ ਯਾਰ ਹੁਣ ਕੀ ਕਰੀਏ ਆਪਾਂ।
ਬਿਲਕੁਲ ਜੀ।
ਤਾਂ ਉਸ ਤੋਂ ਪਹਿਲਾਂ ਤੁਹਾਨੂੰ ਇਹ ਹੋਣਾ ਚਾਹੀਦਾ ਵੀ ਤੁਹਾਡੇ ਬੱਚੇ ਜਿੱਥੇ ਜਾ ਰਹੇ ਨੇ, ਤੁਹਾਨੂੰ ਪਤਾ ਹੋਣਾ ਚਾਹੀਦਾ। ਬਾਕੀ I think ਮੈਨੂੰ ਲੱਗਦਾ ਕਿ ਅ, ਤੰਦਰੁਸਤੀ ਦੁਨੀਆ ਦੀ ਸਭ ਤੋਂ ਬੜੀ ਨਿਆਮਤ ਹੈ। ਪੈਸਾ ਹੋਵੇ ਨਾ ਹੋਵੇ ਚੱਲ ਜੂਗਾ, ਖਾਣਾ ਨਾ ਹੋਵੇ ਨਾ ਹੋਵੇ ਚੱਲ ਜੂਗਾ, ਬੰਦਾ ਕਿਤੋਂ ਵੀ ਮੰਗ ਕੇ ਕਰ ਤੋਂ ਵੀ ਕਰਕੇ ਖਾ ਸਕਦਾ ਹੈ, ਪੈਸਾ ਵੀ ਕਿਤੋਂ ਵੀ ਮੰਗ ਲੂਗਾ ਬੰਦਾ, ਬਟ ਜਿਹੜਾ ਤੰਦਰੁਸਤੀ ਆ ਨਾ, ਤੰਦਰੁਸਤੀ ਇਹ ਤਾਂ ਪਰਮਾਤਮਾ ਹੀ ਬਖਸ਼ਦਾ ਹੈ।
ਬਿਲਕੁਲ ਬਿਲਕੁਲ ਜੀ।
ਤੇ ਮੈਨੂੰ ਲੱਗਦਾ ਪੰਦਰ- ਅ, ਤੰਦਰੁਸਤੀ ਇਨਸਾਨ ਦੀ ਸਭ ਤੋਂ ਬੜੀ ਨਿਆਮਤ ਹੈ। ਜੇ ਤੁਹਾਡੇ 'ਚ ਤੰਦਰੁਸਤੀ ਹੈਗੀ ਹੈ ਤਾਂ ਤੁਸੀਂ ਦੁਨੀਆ ਦੀ ਕੋਈ ਵੀ ਜਿਹੜੀ ਚੀਜ਼ ਹੈ ਨਾ ਅਚੀਵ ਕਰ ਸਕਦੇ ਹੋ, ਕਿਉਂਕਿ ਤੁਹਾਡਾ ਮੈਂਟਲ ਲੈਵਲ, ਤੁਹਾਡਾ ਹਾਰਟ ਔਰ ਤੁਹਾਡਾ ਸੋਚਣ ਦਾ ਜਿਹੜਾ ਤਰੀਕਾ ਹੈ, ਉਹ ਤੁਹਾਡਾ ਵਧੀਆ ਹੋ ਜਾਂਦਾ ਹੈ।